ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਤੇ ਅੱਜ ਆਪਾਂ ਕਰਾਉਣ ਲੱਗੇ ਆਂ ਇਹਦੇ ਟਾਇਰ ਚੇਂਜ। ਮੈਂ ਕਿਹਾ ਵੀ ਨਵੇਂ ਨਵੇਂ ਦੇ ਪਹਿਲੇ ਇੱਕ ਦੇ ਪਵਾ ਕੇ ਦੇਖੀਏ ਵੀ ਕੀ ਬਣਦਾ ਹਨਾ, ਕਿ ਕਿਉਂਕਿ ਆਪਣੇ ਅੱਜ ਤੱਕ ਆਪਾਂ ਰੇਡੀਅਲ ਕਿਸੇ ਦੇ ਨਹੀਂ ਪਵਾਏ ਹੋਏ। ਮੈਂ ਕਿਹਾ ਇਹਦੇ ਦੇਖਦੇ ਆਂ ਪਵਾ ਕੇ ਵੀ ਕੀ ਫਰਕ ਰਹਿੰਦਾ ਰੇਡੀਅਲ ਪਾਉਣ ਨਾਲ। ਤੇ ਇੱਕ ਆਪਣੀ ਛੋਟੀ ਲਾਡੋ ਰਾਣੀ ਦਾ ਨਵੀਂ ਕੰਬਾਈਨ ਦਾ ਰੇਡੀਏਟਰ ਲੀਕ ਸੀਗਾ ਮਾੜਾ ਜਿਹਾ, ਤੇ ਉਹ ਲੱਗਿਆ ਹੁਣ, ਉਹ ਦੇ ਕੇ ਰੇਡੀਏਟਰ ਪ੍ਰੀਤ ਵਾਲੇ, ਫਿਰ ਉਹ ਚੇਂਜ ਕਰਦੇ ਆਂ ਆਪਾਂ। ਆਹ ਦੇਖ ਲਓ, ਮਸ਼ੀਨ ਦੀ ਰੋਜ਼ ਇਦਾਂ ਸਰਵਿਸ ਹੋਣੀ ਹੁੰਦੀ ਹੈ, ਸਾਰੀ ਨੂੰ ਰੋਜ਼ ਧੋਣਾ ਪੈਂਦਾ, ਹਰ ਰੋਜ਼ ਡੇਲੀ ਸ਼ਾਮ ਸਵੇਰੇ ਇਹਨੂੰ ਧੋਣਾ ਹੀ ਪੈਂਦਾ। ਧੋਤੀ ਬਿਨਾਂ ਇਹਦੀ ਗਤੀ ਨਹੀਂ, ਜੇ ਨਹੀਂ ਧੋਂਦੇ ਇਹਨੂੰ। ਪੂਰੀ ਰੋਜ਼ ਐਨ ਪੂਰਾ ਸਮਾਰ ਕੇ ਇਹਨੂੰ ਧੋਣਾ ਹੀ ਪੈਂਦਾ ਰੋਜ਼। ਧੋ ਕੇ ਗਰੀਸ ਕਰਨਾ ਕੱਲੇ ਕੱਲੇ ਦੇ ਵਿੱਚ, ਫਿਰ ਉਦੋਂ ਬਾਅਦ ਚਲਾਉਣੀ ਆ, ਫਿਰ ਉਹਨੇ ਪਾਣੀ ਕੱਢ ਦੇਣਾ ਜਦੋਂ ਚੱਲ ਪਈ। ਜਿੰਨੀ ਮਰਜ਼ੀ ਸਫਾਈ ਕਰਾ ਲਓ, ਇਹ ਕੰਬਾਈਨ ਵਾਲੇ ਨਾ ਗੰਦ ਪਾ ਕੇ ਹੀ ਰੱਖਦੇ ਆ। ਮੈਂ ਝਾੜੂ ਲਵਾਉਂਦਾ ਥੱਕ ਜਾਂਦਾ, ਇਹ ਪਤੰਦਰ ਅੰਦਰ ਮਿੱਟੀ ਲਿਆਉਂਦੇ ਥੱਕ ਜਾਂਦੇ ਆ। ਆਹ ਤੇ ਲਾਡੋ ਰਾਣੀ ਆ ਗਈ ਵੱਢ ਕੇ। ਪਿੱਤਰ ਦਾ ਅੱਜ ਟਾਈਮ ਲੱਗਿਆ ਉੱਤੇ ਬਹਿ ਕੇ ਦੇਖਣ ਦਾ। ਹੁਣ ਇਹਦਾ ਰੇਡੀਏਟਰ ਬਦਲਣ ਲੱਗੇ ਆ, ਰੇਡੀਏਟਰ ਆ ਗਿਆ, ਉਹਦੇ ਨਵਾਂ ਪਿਆ। ਹੋਰ ਭਜਾ ਕੇ ਦਿੱਤੀ, ਕੰਧ ਚ ਮਾਰੇ। ਆਪਾਂ ਆਪਣਾ ਸਟਿੱਕਰ ਲਾਤਾ ਮਗਰ। ਹਾਂ, ਉਹ ਰਿਓ ਪਵਾਉਂਦਾ ਸੀ ਪਿੱਤਰ ਸਵੇਰ ਦੇ। ਉਹਨੇ ਆਪਦੀਆਂ ਮੋਟਰਾਂ ਤੇ ਉਧਰ ਪਵਾ ਲਿਆ ਸਾਰੇ।
ਆਹ ਜਿਹੜਾ ਆਪਾਂ ਇਹਦੇ ਨਾਲ ਪਾਉਂਦੇ ਆ, ਉਹ ਵੀ ਪਾ ਦਿੰਦੇ ਕਿਸੇ ਕਿਰਾਏ ਤੇ। ਬੰਦਾ ਇੱਕ ਪਾਉਂਦਾ ਸੀ, ਮੈਂ ਕਿਹਾ ਸਾਡਾ ਉਹਨਾਂ ਦਾ ਆਪਦਾ ਹੀ ਮਸਾ ਕੰਮ ਨਿਬੜਦਾ।
25 ਰੁਪਈਏ ਹੁੰਦੇ ਆ ਕੱਟੂ ਦੇ।
ਨਾ, 25।
25 ਨਾ ਇਹਦੇ 25 ਰੁਪਏ।
100 ਰੁਪਇਆ ਲੇਬਰ ਲੈਂਦੀ ਆ ਪਾਉਣ ਦੇ।
100 150 ਰੁਪਈਆ ਹੋ ਗਿਆ ਹੁਣ ਝੋਨੇ ਤੇ ਹੋ ਗਿਆ, ਬਾਹਲੀ ਗੱਲ ਆ।
ਹਾਂ ਹਾਂ,
ਫਿਰ 150 ਹੋ ਜੂ ਇਹਦਾ।
ਉਹ ਕਣਕ ਤੇ ਤੇਰੇ ਕੋਲੋਂ 100 ਰੁਪਈਆ ਲੈਣਗੇ। ਆ ਝੋਨੇ ਮੁੱਕੇ ਤਾਂ 150 ਦੇ ਨੇੜੇ ਪਹੁੰਚੂ ਹੱਥਾਂ ਨਾਲ।
ਹੁਣ ਵਿਹਲਾ ਨਹੀਂ ਹੈਗਾ, ਨਹੀਂ ਤਾਂ ਪਾ ਦੇਵੇ, ਇਹਦਾ ਕੀ ਹੈ।
ਉਹ ਮੈਂ ਉਹਨੂੰ ਕਹਿੰਦਾ ਸੀ ਮੈਨੂੰ ਬਾਈ, ਕਹਿੰਦਾ ਯਾਰ ਐਂ ਕਿਰਾਏ ਤੇ ਪਾ ਦਿੰਦੇ ਆ। ਮੈਂ ਕਿਹਾ ਯਾਰ 35 ਸਾਲ ਤਾਂ ਪਾ ਤਾਂ ਦੇਣਗੇ, ਪਰ ਫਿਰ ਟਾਈਮ ਹੀ ਹੈ ਨਹੀਂਗਾ, ਸਵੇਰ ਤੋਂ ਲੈ ਕੇ ਸ਼ਾਮ ਤੱਕ। ਮੈਂ ਕਿਹਾ ਮੁੜਦਾ ਉਹ ਇੱਕ ਤਾਂ ਜੇ ਤਾਂ ਮੇਰੇ ਮਗਰ ਸਿੱਧਾ ਲਈ ਆਉਂਦਾ, ਲਾਈਟਾਂ ਦਾ ਚਾਨਣ ਪੈਣਾ ਸੀ। ਇਹਨੇ ਉਤੋਂ ਆਏ ਮੋੜ ਲਈ, ਉਹ ਗਾਂਹ ਗਿੱਲਾ ਸੀ, ਮੈਂ ਉਤੋਂ ਬੈਕ ਕਰਤੀ।
ਨਾ ਨਾ, ਉੱਪਰੋਂ ਚੱਕ ਲਓ, ਤਾਂ ਨੂੰ ਚੱਕਣਾ ਵਾ।
ਮੈਂ ਹੁਣ ਆਪਾਂ ਜੇ ਤਾਂ ਹੁਣ ਇਹਦੀਆਂ ਲਾਈਟਾਂ ਆਏ ਆਉਂਦਾ ਇੱਧਰ ਨੂੰ, ਫੇਰ ਤਾਂ ਇਹਦੀਆਂ ਚਾਨਣ ਚੁਣਨ ਪੈਂਦਾ ਹੀ, ਲਾਈਟਾਂ ਦੀਂਦੀਆਂ। ਇਹਨੇ ਆਏ ਮੋੜ ਲਈ, ਨਾ ਕੋਈ ਮਗਰ ਲਾਈਟ ਦੇ ਨਾ ਉਹ ਗਾਂਹ ਗਿੱਲਾ ਸੀ, ਮੈਂ ਬੈਕ ਕਰ।
ਮੈਂ ਕੈਮਰੇ ਲਵਾਈ ਰਹੀ ਹੈ, ਉਹ ਕੈਮਰੇ ਵਾਲਾ ਉਹ ਹੈਗਾ ਮੁੰਡਾ।
ਚੱਕੋ, ਹੱਥ ਦਾ ਪਾਉ ਮਾੜਾ, ਤਾਂ ਨੂੰ ਚੱਕਣਾ ਆਉਣਾ।
ਕੈਮਰੇ ਉਹਨਾਂ 'ਚ ਪਿੱਤਰ ਉਹਦੇ ਤਿੰਨ ਕੈਮਰੇ ਲਵਾਉਣੇ ਆ, ਇੱਕ ਮੂਹਰ ਨੂੰ ਵੀ ਲਵਾਉਣਾ, ਪਿੱਛੇ ਨੂੰ ਲਵਾਉਣਾ ਤੇ ਦਾਣੇ ਵਾਲੇ ਨੂੰ ਲਵਾਉਣਾ।
ਹਾਂ, ਉਹ ਤੇ ਉਹ ਨਿੰਦੀ ਕੋਲੇ ਨੀ ਜਿਹੜਾ
ਇਹਦੇ ਤੇ ਨਾਲ ਹੀ ਜਵੈਣ
ਸੈੱਟ ਚ ਬੂਟੇ
ਇੱਕ ਮੁੰਡਾ ਆਉਂਦਾ ਹੁੰਦਾ ਬੱਲਵਾਲ ਦਾ ਚਵਿੰਡਿਆਂ ਦਾ, ਉਹ ਕਰਦਾ ਕੰਮ।
ਹਾਂ, ਕਹਿੰਦਾ ਲਾ ਦੂੰ ਮੈਂ ਉਹਨੂੰ ਪੁੱਛ ਕੇ ਲਵਾ ਦੇ।
ਹਾਂ,
ਕਿੱਥੇ ਆਦਾ? ਇੱਥੇ ਆਦਾ।
ਤਿੰਨਾਂ 'ਚ ਇਹਨਾਂ 'ਚ ਲਵਾ ਦੇ, ਮੂਹਰ ਨੂੰ ਵੀ ਇੱਕ ਮਗਰ ਤੇ ਇੱਕ ਇੰਜਣ ਤੇ ਵੀ ਲੱਗ ਜਵੇ ਚਾਹੇ
ਹਾਂ,
ਉਹਦਾ ਕਿੱਲਾ ਡੇਢ ਕੁ ਕਿੱਲਾ ਸੀਗਾ,
ਇੱਕ ਇੰਜਨ ਤੇ ਟੈਂਕ ਤੇ ਤਾਂ ਦੂਰ
ਇੱਕ ਟੈਂਕ।
ਕਿੱਲਾ ਸੀਗਾ ਇੱਕ ਸਵਾ ਕਿੱਲਾ।
ਉਗਰ ਤੇ ਲੱਗ ਜਾਵੇ, ਉਗਰ ਤੇ,
ਉਹ ਕੁਛ ਪਹਿਲਾਂ ਵੱਢਦੇ ਵੁੱਢਦੇ ਰਹੇ ਉਹ ਆਪ ਹੀ,
ਹਾਂ,
ਨਾੜ ਤਾਂ ਕੱਢ ਲਓ। ਨਾੜ ਤਾਂ ਕੱਢਿਆ ਨੀਗਾ ਵਿੱਚੋਂ ਆ ਦੇ ਥੱਲੇ।
ਤੇ ਮੁੜ ਕੇ ਉਹ ਜਿਹੜੇ ਉਹਨੂੰ ਵੱਢਦੇ ਸੀਗੇ ਪ੍ਰੀਤ ਵਾਲੇ,
ਕਿਉਂਕਿ ਲਵਾਉਣਾ ਪੈਣਾ ਆ ਫੇਰ ਤਾਂ ਇਹ ਤਾਂ ਫਿਰ ਇਹ ਰਾਤਾਂ ਨੂੰ ਐ ਵੱਜਦੀ ਫਿਰਨਗੇ।
ਰਾਤ ਥੋੜੀ ਸੀ ਉਹੀ ਬਸ ਮੈਂ ਇਹਨਾਂ ਨੂੰ ਕਹੀ ਗਿਆ ਵੀ ਆ ਜਾਓ ਵੀ ਹਨੇਰਾ ਨਾ ਕਰੋ, ਵੱਢਿਆ ਕੱਖ ਨਹੀਂ ਤੇ ਇੱਕ ਕੰਮ ਕਰਿਆ ਬਸ।
ਭੰਨ ਕੇ ਲੈ ਆਏ।
ਆ ਨਾਮ ਦਾ ਲਾ ਲਓ।
ਇਹਦੇ ਨੀਚੇ ਵੀ ਪਟਾ ਜਿਹਾ ਰੱਖ ਦਿਓ ਜੀ ਇੱਕ।
ਉਹ ਟੂਬ ਲਿਆ ਚੱਕ ਕੇ, ਉਹ ਇੱਥੇ ਟੂਬ ਪਈ ਆ, ਟੂਬ ਵੱਢ ਕੇ ਰੱਖਣ ਵਾਲੇ ਪਟਾ ਰੱਖ ਥੱਲੇ।
ਉਹ ਉੱਥੇ ਪਿਆ ਪਟੇ ਦਾ ਟੋਟਾ।
ਹਟਰੀਆਂ ਸਾਰੀਆਂ ਇਕੱਠੀਆਂ ਕਰਕੇ ਬਾਹਰ ਕੱਢੀ ਜਾਂਦੇ ਆ ਤੇ ਫਿਰ ਇਹਨਾਂ ਨੂੰ ਸਾਂਭਾਂਗੇ ਪੂਰੀਆਂ ਅੰਦਰ। ਤੇ ਆ ਛੱਲੀਆਂ ਟਰਾਲੀ 'ਚ ਲੋਡ ਕਰਨ ਲੱਗੇ। ਰੈਂਪੀ ਆ ਵੀ ਪਵਾ ਲਈ ਵੀਰ ਬਣਿਆ ਯਾਰ, ਲਾਇਆ ਲਾਇਆ ਆ ਲੈ ਲੈ। ਇਦਾਂ ਐਵੇਂ ਰੋਜ਼ ਇਹਦੀ ਸਫਾਈ ਕਰਨੀ ਪੈਂਦੀ ਹੈ ਪੂਰੀ, ਕਿਉਂਕਿ ਰਿਓ ਪਿਆ ਹੁੰਦਾ ਟਰੈਕਟਰ ਦੇ ਉੱਤੇ ਵੱਜਿਆ ਹੁੰਦਾ, ਡੇਲੀ ਇਹਨੂੰ ਧੋਣਾ ਹੀ ਧੋਣਾ ਤੇ ਧੋ ਕੇ ਫੇਰ ਹੁੰਦਾ। ਜਿਵੇਂ ਹੁਣ ਅੱਜ ਵੀ ਦੇ ਲਓ 70 ਕਿੱਲਿਆਂ ਦੇ ਰਿਓ ਪਾ ਕੇ ਆ ਗਿਆ ਪੂਰਾ। ਬਹੁਤ ਮੋਟਰ ਚੱਲਦੀ ਰਹਿੰਦੀ ਆ ਧੋਣ ਧਵਾਈਏ ਵਾਲੀ, ਕਿਉਂਕਿ ਟਰੈਕਟਰਾਂ ਤੇ ਵੀ ਪਾਣੀ ਮਾਰੀ ਜਾਈਦਾ। ਮੀਂਹ ਨਾਲ ਨਾ ਗਾਰਾ ਗਾਰਾ ਹੋਇਆ ਪਿਆ, ਬਹੁਤ ਗੰਦ ਪਿਆ ਹੋਇਆ ਬਾਈ ਫਾਰਮ ਤੇ। ਹਜੇ ਨਾ ਕੋਈ ਵੀਰ ਆਇਓ, ਬਸ ਵਿਹਲੇ ਹੋ ਲੈਣ ਦੋ, ਵਿਹਲੇ ਹੋ ਕੇ ਫੇਰ ਸਫਾਈਆਂ ਕਰਾਂਗੇ, ਫੇਰ ਮਾਰੀ ਚੱਲਿਓ ਗੇੜੇ। ਹਜੇ ਤਾਂ ਪੈਰ ਰੱਖਣ ਨੂੰ ਨਹੀਂ ਕਿਤੇ ਜਗ੍ਹਾ ਹੁੰਦੀ। ਤੇ ਅੱਜ ਆ ਗਏ ਆਪਣੇ ਟਾਇਰ ਅਲਾਈਅੰਸ ਦੇ, ਦੇਖਦੇ ਹਾਂ ਪਵਾ ਕੇ ਕੀ ਫਰਕ ਆ, ਕਿਉਂਕਿ ਆਪਾਂ ਕਦੇ ਨਹੀਂ ਪਵਾਏ ਅੱਜ ਤੱਕ। ਉਹ ਮਹਿਲ ਕਲਾਂ ਵਾਲੇ ਵੀਰੇ ਹੁਣਾਂ ਤੋਂ ਪਵਾਏ ਆ ਟਾਇਰ।
ਲਓ ਜੀ, ਲੱਗੇ ਹੋਏ ਆ ਵੀਰ ਹੋਣੀ ਟਾਇਰ ਬਦਲਣ। ਇਹ ਯਾਰ ਟਾਇਰ ਬਦਲ ਜਾਂਦੇ ਇੱਥੇ ਪਿੰਡ ਆ ਕੇ, ਇਹਨਾਂ ਦੀ ਇਹ ਮੌਜ ਆ। ਅਲਾਇੰਸ ਦੇ ਟਾਇਰ ਪਵਾਏ ਆ ਵੀਰੇ। ਮੈਨੂੰ ਹੁਣ ਇਹ ਨਾ ਕਮੈਂਟ ਕਰਕੇ ਪੁੱਛੀਏ ਵੀਰੇ ਕਿਵੇਂ ਆ ਕਿਵੇਂ ਨਹੀਂ। ਵੀਰੇ ਮੈਂ ਤਾਂ ਆਪ ਪਹਿਲੀ ਵਾਰ ਰੇਡੀਅਲ ਪਵਾਇਆ, ਉਹ ਵੀ ਬਾਹਲੇ ਵੀਰ ਮੈਨੂੰ ਪੁੱਛ ਦਿੰਦੇ ਵੀਰੇ ਕਿਵੇਂ ਚੱਲਦੇ ਆ ਰੇਡੀਅਲ। ਮੈਂ ਤਾਂ ਕਦੀ ਪਵਾਏ ਨਹੀਂ, ਮੈਨੂੰ ਪਤਾ ਹੀ ਨਹੀਂ ਹੈਗਾ ਨਾ ਵੀ ਕਿਵੇਂ ਚੱਲਦੇ ਆ। ਤੇ ਹੁਣ ਪਹਿਲੀ ਵਾਰ ਪਵਾਇਆ ਤੇ ਹੁਣ ਪਤਾ ਲੱਗੂ ਵੀ ਕਿਵੇਂ ਚੱਲਦੇ ਆ ਜਾਂ ਕਿਵੇਂ ਨਹੀਂ ਹੈ। ਲੱਗ ਗਏ ਬਾਈ ਹੋਣੀ ਕੱਢਣ ਆਪਣੀਆਂ ਛੱਲੀਆਂ ਜਿਹੜੀਆਂ ਇਕੱਠੀਆਂ ਕੁੱਠੀਆਂ ਕਰਕੇ ਲਿਆਂਦੀਆਂ ਹੋਈਆਂ ਸੀਗੀਆਂ। ਤੇ ਟਰਾਲੀ ਦਿੰਦੀ ਆ ਪੂਰਾ ਕੰਮ। ਦੇਖੋ ਵੀ ਵਾੜ ਹੈ ਨਹੀਂ, ਜਿਵੇਂ ਮਰਜ਼ੀ ਕਢਾ ਕੇ ਪਾਈ ਚੱਲੋ ਹਨਾ। ਤੇ ਇੰਨਾ ਸੌਖਾ ਤਰੀਕਾ ਵਾ। ਟੈਂਕ ਭਰ ਜਾਣਾ ਮੈਨੂੰ ਲੱਗਦਾ ਛੱਲੀਆਂ ਦਾ। ਜਿਹੜੀ ਇਹਦੀ ਰਹਿੰਦ ਖੂੰਹਦ ਆ ਉਹ ਬੁੜੀਆਂ ਨੂੰ ਅੰਦਰ ਚੁੱਲ੍ਹੇ 'ਚ ਰੋਟੀ ਬਣਾਉਣ ਨੂੰ ਗੁੱਲ ਵੀ ਕੰਮ ਆ ਜਾਣਗੇ, ਪੜਦੇ ਵੀ ਕੰਮ ਆ ਜਾਣਗੇ, ਪੂਰਾ ਵਧੀਆ ਰਹੂਗਾ ਸਾਰਾ ਕੁਛ। ਇੱਕ ਆਪਣੀ ਮੋਟਰ ਤੇ ਵੀ ਪਈਆਂ ਸੀ, ਉਹ ਤੋਂ ਚੱਕਣ ਗਏ ਹੋਏ ਆ ਛੱਲੀਆਂ। ਆਪਾਂ ਤਾਂ ਵੀਰੇ ਛੀਪਾਂ ਦੇ ਵਿੱਚ ਹੀ ਮਸ਼ੀਨ ਚਲਾਉਂਦੇ ਆ। ਤੁਹਾਨੂੰ ਮੈਂ ਦਿਖਾਊਂਗਾ ਹੁਣ ਟਰਾਲੀ 'ਚ ਜਦੋਂ ਦਾਣੇ ਕੱਢੀ, ਦੇਖਿਓ ਕਿੰਨੀ ਸਫਾਈ ਆ। ਛਾਣਨਿਆਂ ਨਾਲੋਂ ਸਫਾਈ ਬਾਹਲੀ ਆਉਂਦੀ ਆ। ਜੇ ਮੱਕੀ ਆਪਾਂ ਸੁੱਕੀ ਵੱਢਦੇ ਆ ਫਿਰ ਤਾਂ ਸਫਾਈ ਯਾਰ ਇਹਦੇ ਵਰਗੀ ਰੀਸ ਨਹੀਂ ਹੈਗੀ, ਤੇ ਬਹੁਤ ਜ਼ਿਆਦਾ ਸਫਾਈ ਆਉਂਦੀ ਆ, ਪੂਰੀ ਵਧੀਆ। ਹੁਣ ਮੈਂ ਤੁਹਾਨੂੰ ਦਿਖਾਉਣਾ ਜਦੋਂ ਲੈ ਕੇ ਆਉਂਦਾ, ਇੱਕ ਟੈਂਕ ਪੂਰਾ ਫੁੱਲ ਭਰ ਗਿਆ, ਦੇਖ ਲਓ ਦਾਣਿਆਂ ਦਾ ਪੂਰਾ ਫੁੱਲ ਹੋ ਗਿਆ ਟੈਂਕ। 8-9 ਕੁਆਂਟਲ ਤਾਂ ਪਈ ਜਾਂਦੇ ਹੋਣਗੇ, ਉਹ 12-13 ਕੁਆਂਟਲ ਦਾ ਕਹਿੰਦੇ ਆ ਗ੍ਰੇਨ ਟੈਂਕ, ਵੀ ਚਲੋ ਮੱਕੀ ਥੋੜ੍ਹੀ ਜਿਹੀ ਘੱਟ ਪੈ ਜਾਂਦੀ ਉਹ। ਲਓ ਵੀਰੇ ਹੁਣ ਮੈਂ ਤੁਹਾਨੂੰ ਦਿਖਾਉਣਾ ਸਫਾਈ, ਤੁਸੀਂ ਦੇਖਿਓ ਫਿਰ ਸਫਾਈ, ਦੱਸਿਓ ਕਿਵੇਂ ਆ। ਲੈ ਦੇਖ ਲਓ, ਆਹ ਕੱਲ੍ਹ ਵੱਢੀ ਦੀ ਦੇਖ ਲਓ, ਇੱਕ ਵੀ ਗੁੱਲ ਦਾ ਟੋਟਾ ਨਹੀਂ ਹੈਗਾ ਵੀਰੇ ਦਾ। ਇਹ ਛੀਪਾਂ ਦਾ ਕਮਾਲ ਆ, ਇਹ ਜੇ ਛਾਣਨਾ ਹੁੰਦਾ ਤੇ ਇਹ 'ਚ ਸਫਾਈ ਉਹ ਜਿਹੜਾ ਤੁਹਾਨੂੰ ਦਾਣਾ ਲੱਗਦਾ ਨਾ ਉਹ ਕਾਲਾ ਕਾਲਾ, ਉਹ ਗੱਟੂਆਂ 'ਚ ਪਏ ਦੇ ਨਾਲ ਹੋਇਆ ਦਾਣਾ ਹੀ, ਵੀ ਜਿਵੇਂ ਗਿੱਲੀਆਂ ਗੁੱਲੀਆਂ ਛੱਲੀਆਂ ਜਿੱਥੋਂ ਵੀ ਮਿਲਦੀਆਂ ਤੋੜ ਲੀਆਂ ਹਨਾ, ਤੇ ਪਰ ਗੁੱਲ ਨਹੀਂ ਆਉਂਦਾ। ਲੈ ਦੇਖ ਲਓ, ਗੁੱਲ ਨਹੀਂ ਬਿਲਕੁਲ ਵੀ ਆਊ ਵੀਰੇ। ਇਹ ਛੀਪਾਂ ਦਾ ਕਮਾਲ ਆ ਵੀ ਗੁੱਲ ਨਹੀਂ ਆਉਂਦਾ ਛੀਪਾਂ ਦੇ ਵਿੱਚ, ਦੂਜੇ ਲੋਟ ਗੁੱਲ ਆ ਜਾਂਦਾ ਵੀਰੇ ਇਹ। ਜਿਹੜਾ ਛਾਣਨੇ ਦੇ ਵਿੱਚ, ਛਾਣਨੇ ਨਾਲ ਗੁੱਲ ਬਹੁਤ ਆਉਂਦਾ। ਲਓ ਜੀ, ਪਾਈ ਜਾਂਦੇ ਆਪਣੇ ਟਾਇਰ ਮਗਰ, ਸੋਹਣਾ ਲੱਗਣ ਲੱਗ ਜਾਣਾ ਮਗਰੋਂ। ਅੱਗੇ ਨਾ ਟਾਇਰ ਤੰਗ ਤੰਗ ਜਿਹੇ ਲੱਗਦੇ ਸੀਗੇ, ਮਗਰੋਂ ਪਤਲਾ ਪਤਲਾ ਜਿਹਾ ਲੱਗਦਾ ਹੁੰਦਾ ਸੀ ਟਰੈਕਟਰ, ਤੇ ਹੁਣ ਲੱਗੂ ਪੂਰਾ ਚੌੜਾ ਚੌੜਾ ਟਾਇਰਾਂ ਦੇ ਨਾਲ। ਓਏ ਰੇੜ ਦੇ ਸਾਲਿਆ, ਆਪ ਨਾ ਵਿੱਚ ਆ ਜੀ।
ਲਓ ਵੀ ਵੀਰੇ, ਹੋ ਗਏ ਟਾਇਰ ਫਿੱਟ। ਮਗਰੋਂ ਟਰੈਕਟਰ ਇਉਂ ਲੱਗਣ ਲੱਗ ਗਿਆ ਜਿਵੇਂ ਟਰੈਕਟਰ ਨੂੰ ਟਾਇਰ 18 ਦੇ ਪਾਏ ਹੁੰਦੇ ਆ, ਵੀ ਇੰਨਾ ਫਰਕ ਹੋ ਗਿਆ। ਤੇ ਜੇ ਕਿਸੇ ਵੀਰ ਨੇ ਵੀ ਟਾਇਰ ਇਹਨਾਂ ਤੋਂ ਪਵਾਉਣੇ ਹੋਣ ਤਾਂ ਉਹ ਇਹ 'ਤੇ ਕੰਟੈਕਟ ਕਰ ਲਿਓ। ਤੇ ਜੇ ਕਿਸੇ ਵੀਰੇ ਉਹਨਾਂ ਨੇ ਪਵਾਉਣੇ ਹੋਣ ਟਾਇਰ ਤਾਂ ਇਹ ਵੀਰ ਘਰੇ ਆ ਕੇ ਪਾ ਜਾਂਦੇ ਆ। ਤਾਂ ਉਹਦਾ ਹੈਗਾ ਯਾਰ ਨੰਬਰ ਲਿਖ ਲਓ ਜੇ ਲਿਖਣਾ, 9815263228, ਇਹ ਨੰਬਰ ਆ ਵੀਰੇ ਉਹਨਾਂ ਦਾ। ਜੇ ਕਿਸੇ ਨੇ ਲੈਣਾ ਹੋਇਆ, ਪਾਉਣੇ ਹੋਏ ਟਾਇਰ ਤਾਂ ਗੱਲ ਕਰ ਲਿਓ। ਰੇਟ ਵੀ ਸਹੀ ਆ, ਸਾਰਾ ਕੁਝ ਵੀ ਜਾਇਜ਼ ਕਰਦੇ ਆ ਤੇ ਪੁਰਾਣੇ ਟਾਇਰਾਂ ਦਾ ਵੀ ਰੇਟ ਬਹੁਤ ਦਿੰਦੇ ਆ। ਤੇ ਹੁਣ ਮੈਨੂੰ ਇਹ ਨਾ ਪੁੱਛੋ ਵੀ ਤੁਹਾਡੇ ਵੀਰੇ ਕਿੰਨੇ ਦੇ ਆਏ, ਮੇਰੇ ਵੀਰੇ ਆ ਗਏ ਜਿੰਨੇ ਦੇ ਆ ਗਏ, ਤੁਸੀਂ ਆਪਦੀ ਗੱਲ ਕਰ ਲਿਓ, ਠੀਕ ਨਹੀਂ? ਕਿਉਂਕਿ ਮੈਂ ਇਹ ਗੱਲ ਨਹੀਂ ਸ਼ੇਅਰ ਕਰਨੀ ਅੱਗੇ, ਹੋਰ ਮੈਂ ਸਾਰੀਆਂ ਕਰ ਦਿੰਦਾ ਪਰ ਇਹ ਤਾਂ ਨਾ ਮੈਂ ਸ਼ੇਅਰ ਕਰਨਾ, ਠੀਕ ਨਹੀਂ? ਕਿਉਂਕਿ ਕੁਛ ਕੁ ਗੱਲਾਂ ਉਹ ਹੁੰਦੀਆਂ ਨੇ, ਇਹ ਕੋਈ ਮੈਨੂੰ ਇਹਨਾਂ ਨਹੀਂ ਹੋਣੀ ਮੈਨੂੰ ਰੋਕ ਹੈਗੀ ਕਿ ਵੀ ਇਹ ਵੀ ਇਹਨਾਂ ਨਾਲ ਕੋਈ ਰੇਟ, ਮੇਰਾ ਰੇਟ ਤਾਂ ਜਿਹੜਾ ਲੋਕਾਂ ਨੂੰ ਲੱਗਦਾ, ਸਾਰਿਆਂ ਨੂੰ ਲੱਗਦਾ, ਉਹੀ ਮੈਨੂੰ ਲਾਇਆ ਹੋਇਆ ਰੇਟ ਦਾ। ਤੇ ਪਰ ਕੁਛ ਕੁ ਗੱਲਾਂ ਘਰ ਦੀਆਂ ਨੇ ਵੀ ਡਰ ਲੱਗਦਾ ਵੀ ਕਾਹਨੂੰ ਪੰਗਾ ਲੈਣਾ, ਇਹ ਚੱਕਰ ਇਹ ਛਿੱਤਰਾਂ ਦੀ ਘਾਟ ਹੋ ਸਕਦੀ ਆ, ਨਹੀਂ ਤਾਂ ਫਿਰ ਬਾਪੂ ਤੋਂ, ਤਾਂ ਕਰਕੇ ਆਪਾਂ ਪੰਗਾ ਨਹੀਂ ਲੈਣਾ ਰੇਟ ਰੂਟ ਦੱਸਣ ਦਾ। ਜਿੰਨਾ ਕੁ ਦਾ ਹੈ ਹੋ ਗਏ ਬਸ ਪੈ ਗਏ। ਬਾਪੂ ਆ ਤੇ ਆਪਾਂ ਸ਼ੌਂਕ ਸੀਗਾ ਵੀ ਇੱਕ ਟਰੈਕਟਰ ਦੇ ਪਵਾ ਕੇ ਦੇਖੀਏ ਵੀ ਕਿਵੇਂ ਚੱਲਦੇ ਆ, ਤੇ ਹੁਣ ਇਹਦੇ ਪਵਾਏ ਆ ਆਪਾਂ, ਦੇਖਦੇ ਆ ਹੁਣ ਇਹਦੇ ਕਿਵੇਂ ਚੱਲਦੇ ਆ, ਕਿਵੇਂ ਹੈਗਾ। ਪਿੱਤਰ ਤੂੰ ਨਾ ਉਹ ਕੰਬਾਈਨ ਅੰਦਰ ਕਰ ਦੇਗਾ?
ਉਹ ਬਾਈ ਹੈਗਾ ਇੱਥੇ?
ਹੈਗਾ, ਉਹਨੂੰ ਅੰਦਰ ਕਰਵਾ ਦਈਏ।
ਹਾਂ ਹਾਂ, ਟਰੈਕਟਰ ਅੰਦਰ ਪਿਆ ਕਰ, ਉਹ ਵੀ ਛੋਟਾ ਵੀ ਇੱਧਰ ਹੀ ਕਰ।
ਆ ਵੀ ਇੱਧਰ ਹੀ ਖੜਾ ਦੇ, ਸਾਈਡ ਤੇ ਲਾ ਕੇ ਖੜਾ ਦੇ।
ਕੋਈ ਗੱਲ ਹਾਂ, ਇੱਥੇ ਹੀ ਲਾ ਦੇਣਾ।
ਹਾਂ, ਜਚਣ ਲੱਗ ਗਿਆ ਟਰੈਕਟਰ ਇੰਨੇ ਕੁ ਨਾਲ ਹੀ। ਲਓ ਜੀ, ਟੌਰੀ ਲੱਗਣ ਲੱਗ ਗਿਆ ਟਰੈਕਟਰ, ਸੱਚੀ ਗੱਲ ਆ ਵੀ ਸੋਹਣਾ ਜਿਹਾ ਲੱਗਣ ਲੱਗ ਗਿਆ ਟਰੈਕਟਰ। ਪਿੱਤਰ ਮਾੜਾ ਗੇੜਾ ਦੇ ਲਾ, ਹਾਂ ਫਿਰ ਪਤਾ ਲੱਗ ਜੂ ਤੈਨੂੰ। ਦੇ ਕੇ ਇੱਧਰ ਹੀ ਸਾਈਡ ਤੇ ਕਰਕੇ ਖੜਾ ਦੇ।
ਆਹੋ, ਇੱਥੇ ਹੀ ਲਾ।
ਹਾਂ, ਟਾਇਰ ਇਉਂ ਲੱਗਣ ਲੱਗ ਗਏ ਜਿਵੇਂ 18 ਦੇ ਪਾਏ ਹੁੰਦੇ ਆ। ਮੂਹਰਲੇ ਵੀ ਵਧੀਆ ਹੋ ਗਏ ਚੌੜੇ ਟਾਇਰ।